ਮੈਂ ਸਾਰੀ ਸਿੱਖ ਕੌਮ ਦਾ, ਦੇਸ਼ ਵਿਦੇਸ਼ਾਂ ਵਿੱਚ ਬੈਠੀ ਹੋਈ ਸਿੱਖ ਕੌਮ ਦਾ ਧੰਨਵਾਦ ਕਰਨਾ ਚਾਹੂੰਗਾ, ਕਿਉਂਕਿ ਜਿਹੜੇ ਤਾਂ ਉਰੇ ਦੇ ਸਿੱਖ ਹੈ, ਮਤਲਬ ਫਰੀਦਕੋਟ ਦੇ, ਜਿਨ੍ਹਾਂ ਨੇ ਮੈਨੂੰ ਵੋਟ ਪਾਈ ਤੇ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਗੱਡੀਆਂ, ਸਕੂਟਰ, ਮੋਟਰਸਾਈਕਲਾਂ ਤੇ ਕਾਫਲੇ ਕੱਢੇ ਹੈ, ਤੇ ਬਾਹਰ ਦੇ ਸਿੱਖ ਜਿਨ੍ਹਾਂ ਨੇ ਮੇਰੀ ਫਾਈਨੈਂਸ਼ੀਅਲੀ ਹੈਲਪ ਕੀਤੀ ਕਿ ਮੈਂ ਇਹ ਸਾਰੇ ਪੋਸਟਰ, ਬੈਨਰ ਤੇ ਰੋਡ ਸ਼ੋਅ ਕੱਢ ਸਕਾਂ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ, ਇੱਜ਼ਤ, ਮਾਣ ਬਖਸ਼ਿਆ ਹੈ ਕਿ ਅੱਜ ਮੈਂ ਜਿੱਤ ਕੇ, ਤੇ ਮੇਰੀ ਜਿੱਤ ਉਹਨਾਂ ਨੂੰ ਹੀ ਸਾਰਿਆਂ, ਉਹਨਾਂ ਸਾਰਿਆਂ ਦੀ ਜਿੱਤ ਹੈ, ਇਕੱਲੀ ਮੇਰੀ ਜਿੱਤ ਨਹੀਂ ਹੈ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਖਾਲਸਾ ਜੀ, ਖਾਲਸਾ ਜੀ, ਤੁਸੀਂ ਕਿਸਾਨੀ ਕਿਸਾਨੀ ਦੇ ਅ, ਚਿੰਨ੍ਹ ਦੇ ਉੱਪਰ ਤੁਸੀਂ ਅ, ਚੋਣ ਲੜੀ ਹੈ, ਕਿਸਾਨੀ ਦੇ ਮੁੱਦੇ ਵੀ ਹੈ, ਅ,
ਸੰਗਤ ਨੇ ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ।
ਬਿਲਕੁਲ ਹੈ ਜੀ, ਹਾਂਜੀ।
ਹੋਰ ਵੀ ਮੁੱਦੇ ਹੈਗੇ ਨੇ।
ਇੱਕ ਤੁਸੀਂ ਬੇਅਦਬੀ ਦੇ ਬਾਰੇ ਬੜਾ ਇੱਕ ਨਿੱਘਰ ਬਿਆਨ ਦਿੱਤਾ ਸੀ ਤਿੰਨ ਸੌ ਦੋ ਵਾਲਾ, ਉਹ ਅਸੀਂ ਚਾਹੁੰਦੇ ਹਾਂ ਉਹ ਵਿਦੇਸ਼
ਉਹ ਅਸੀਂ ਦੇਖੋ, ਗੱਲ ਇਹ ਹੈ ਬਈ ਮੈਂ ਇਹ ਚਾਹੁੰਦਾ ਹੈ, ਜਿਹੜਾ ਵੀ ਜੀ ਬੇਅਦਬੀ ਕਰਦਾ ਹੈ, ਉਹਦੇ ਘਰ ਦੇ ਕਹਿਣ ਲੱਗ ਜਾਂਦੇ ਆ ਜੀ ਸਾਡਾ ਤਾਂ ਮੈਂਟਲੀ ਅਪਸੈਟ ਹੈ, ਮੈਂਟਲੀ ਅਪਸੈਟ ਹੈ। ਹੁਣ ਮੈਂ ਕੋਈ ਇਹੋ ਜਿਹਾ ਕਹਿਣਾ ਨਹੀਂ ਚਾਹੂੰਗਾ ਕਿ ਮੈਂਟਲੀ ਅਪਸੈਟ ਹੈ, ਤਾਂ ਹੋਰ ਵੀ ਬਹੁਤ ਕੁਝ ਕੰਮ ਹੈ ਜਿਹੜੇ ਉਹ ਕਰ ਸਕਦਾ, ਉਹ ਕਿਉਂ ਨਹੀਂ ਕਰਦਾ?
ਸਰ, ਇਹਦੇ ਉੱਪਰ ਕਾਨੂੰਨ ਬਣਾਉਣ ਦੀ ਗੱਲ ਕਰੋ।
ਠੀਕ ਹੈ ਨਾ? ਇਹ ਸਿਰਫ ਇੱਕ ਬਹਾਨਾ ਹੈ, ਇਹਦੇ ਉੱਤੇ ਕਾਨੂੰਨ ਬਣਨਾ ਚਾਹੀਦਾ ਹੈ। ਜਿਹੜਾ ਸਾਡੇ ਸਿੱਖ ਧਰਮ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰੂਗਾ, ਉਸ ਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ
ਇਹਦੇ ਵਾਸਤੇ ਤੁਸੀਂ ਲੋਕ ਸਭਾ 'ਚ ਆਵਾਜ਼
ਤੁਸੀਂ ਆਵਾਜ਼ ਉਠਾਓਗੇ?
ਹੈ। ਹਾਂ, ਸਭ ਤੋਂ ਪਹਿਲਾਂ ਮੈਂ ਆਵਾਜ਼ ਹੀ ਇਸ ਵਾਸਤੇ ਉਠਾਣੀ ਹੈ।
ਉਠਾਓਗੇ?
ਖਾਲਸਾ ਜੀ, ਤੁਹਾਡਾ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ, ਸਭ ਨਾਲ ਪਹਿਲਾਂ ਤੁਹਾਡਾ ਕਿਹੜਾ ਕੰਮ ਹੋਊਗਾ ਫਰੀਦਕੋਟ ਲੋਕਾਂ ਦੇ ਲਈ, ਕਿਹੜਾ ਮੁੱਖ ਮੁੱਖ ਕੰਮ ਕਰੋਗੇ?
ਦੇਖੋ, ਹਲੇ ਮੈਂ ਇਹਨਾਂ ਨਾਲ ਮੀਟਿੰਗ ਕਰੂੰਗਾ, ਆਪਣੇ ਹਲਕੇ ਦੇ ਲੋਕਾਂ ਨਾਲ, ਜੋ ਇਹ ਮੈਨੂੰ ਸੇਵਾ ਲਾਉਣਗੇ ਬਾਈ ਜੀ, ਬਈ ਪਹਿਲ ਦੇ ਆਧਾਰ ਤੇ ਆਪਾਂ ਇਹ ਕੰਮ ਕਰਨਾ, ਮੈਨੂੰ ਮਨਜ਼ੂਰ ਹੈ, ਮੈਂ ਉਹ ਕੰਮ ਕਰੂੰਗਾ।
ਖਾਲਸਾ ਜੀ, ਤੁਸੀਂ
ਅੱਜ ਦੀ ਜਿੱਤ ਦੇ ਤੁਸੀਂ ਪੰਥਕ ਰਾਜਨੀਤੀ ਦੇ ਵਿੱਚ ਕੀ ਮਾਇਨੇ ਸਮਝਦੇ ਹੋ ਜੀ?
ਇਹ ਜਿਹੜੀ ਸਿੱਖ ਕੌਮ ਦੀ ਪੰਥਕ ਸੋਚ ਵਾਲੇ ਜਿਹੜੇ ਪੈਂਤੀ ਚਾਲੀ ਸਾਲ ਤੋਂ ਜਿਨ੍ਹਾਂ ਦੀ ਆਵਾਜ਼ ਦਬ ਗਈ ਸੀ, ਦਬੀ ਹੋਈ ਆਵਾਜ਼ ਅੱਜ ਫਰੀਦਕੋਟ ਤੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਦੁਬਾਰਾ ਉਠਾਈ ਹੈ, ਬਲ ਬਖਸ਼ਿਆ ਹੈ ਉਸ ਆਵਾਜ਼ ਨੂੰ। ਅਸੀਂ ਕੱਲਾ ਐਮਪੀ ਤੱਕ ਨਹੀਂ ਸੀਮਤ, ਅਸੀਂ ਬਹੁਤ ਕੁਝ ਕਰਾਂਗੇ। ਅਸੀਂ ਆਹ ਬਾਈ ਇਲੈਕਸ਼ਨ ਵੀ ਲੜਾਂਗੇ ਤਿੰਨੇ ਸੀਟਾਂ ਤੋਂ। ਇੱਕ ਤਾਂ ਸਾਡੇ ਨਾਲ ਹੀ ਹੈ ਕੈਂਡੀਡੇਟ ਬਰਨਾਲੇ ਤੋਂ,
ਜੀ।
ਅਨਾਉਂਸ ਕਰ ਦਿੱਤਾ ਜੀ ਅੱਜ।
ਸ਼ਹੀਦ ਭਾਈ ਸਤਵੰਤ ਸਿੰਘ ਦਾ ਪਰਿਵਾਰ। ਹਾਂਜੀ, ਸ਼ਹੀਦ
ਹਾਂਜੀ, ਡੇਰਾ ਬਾਬਾ ਨਾਨਕ ਤੋਂ ਭਾਈ ਸਤ, ਹਾਂਜੀ, ਅੱਛਾ ਬਰਨਾਲੇ ਤੋਂ।
ਨਹੀਂ ਜੀ, ਉਰਿਓਂ ਬਰਨਾਲੇ ਤੋਂ, ਬਰਨਾਲੇ ਤੋਂ ਇਹ ਲੜਨਗੇ।
ਅਗੋ ਸੁਖਵਿੰਦਰ ਸਿੰਘ ਜੀ, ਬਾਕੀ ਵੀ ਅਸੀਂ ਐਲਾਨ ਕਰਾਂਗੇ। ਅਸੀਂ ਮਤਲਬ ਕੱਲਾ ਐਮਪੀ ਤੱਕ ਨਹੀਂ ਰਹਿਣਾ, ਅਸੀਂ ਕੌਮ ਦੀ ਗੱਲ ਹੈ ਜਿਹੜੀ ਉਹ ਬਹੁਤ ਦੂਰ ਤੱਕ ਲੈ ਕੇ ਜਾਵਾਂਗੇ। ਜੇ ਮਹਾਰਾਜ ਨੇ ਸਾਤੋਂ ਸੇਵਾ ਲਈ ਲੈਣੀ ਹੈ ਤਾਂ ਸਾਨੂੰ ਜ਼ਰੂਰ ਬਲ ਬਖਸ਼ੂਗਾ।
ਖਾਲਸਾ ਜੀ, ਕਿਸੇ ਪਾਰਟੀ ਨਾਲ ਅਲਾਈਅੰਸ ਕਰਨ ਬਾਰੇ ਕੋਈ ਵਿਚਾਰਧਾਰਾ ਹੋਈ?
ਕੋਈ ਅਲਾਇੰਸ ਨਹੀਂ ਜੀ ਸਾਡਾ, ਕਿਸੇ ਨਾਲ ਅਲਾਇੰਸ ਨਹੀਂ, ਕਿਉਂਕਿ ਸਿੱਖ ਜਿਹੜੀ ਸੋਚ ਵਾਲੀ ਹੈ ਉਹ ਕੋਈ ਕਾਮਯਾਬ ਪਾਰਟੀ ਨਹੀਂ ਹੈ। ਹੁਣ ਬਾਦਲਾਂ ਨਾਲ ਜਾਂ ਹੋਰ ਸੋਚ ਵਾਲਿਆਂ ਨਾਲ ਅਸੀਂ ਸਮਝੌਤਾ ਨਹੀਂ ਕਰ ਸਕਦੇ।
ਖਾਲਸਾ ਜੀ, ਜਿਹੜੇ ਅੱਗੇ ਜਿਹੜੀ ਰਣਨੀਤੀ ਕੀ ਰਹੂਗੀ?
ਅੱਜ ਵੀ ਬੀਬੀ ਖਾਲੜਾ ਜੀ ਨੇ ਨੇ ਜਿਹੜੀ ਗੱਲ ਕੀਤੀ ਹੈ ਉੱਥੇ ਹਲੀਮੀ ਰਾਜ ਦੀ, ਉਸ ਹਲੀਮੀ ਰਾਜ ਨੂੰ ਤੁਸੀਂ ਕਿੱਦਾਂ ਪੰਜਾਬ ਦੇ ਲੋਕਾਂ ਨੂੰ ਸਮਝਾਉਂਦੇ ਹੋ?
ਹਾਂਜੀ, ਹੂੰ ਬਿਲਕੁਲ ਜੀ, ਮੈਂ ਇਹ ਚਾਹੁੰਦਾ ਹੈ ਬਈ ਪੰਜਾਬ ਦੇ ਵਿੱਚ ਬਈ ਜੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਹੋ ਸਕਦਾ ਹੈ ਤਾਂ ਯੂਨਾਈਟਿਡ ਸਟੇਟਸ ਆਫ ਇੰਡੀਆ ਕਿਉਂ ਨਹੀਂ ਹੋ ਸਕਦਾ? ਸਿਰਫ ਡਿਮਾਂਡ ਇਹ ਹੈ ਸਾਡੀ ਬਈ ਜੋ ਸਾਡੇ ਰਾਜ ਹੈ ਪੰਜਾਬ ਦੇ, ਰਾਜਸਥਾਨ, ਹਿਮਾਚਲ, ਹਰੇਕ ਸਟੇਟ ਦਾ ਆਪਣਾ ਕਾਨੂੰਨ ਹੋਣਾ ਚਾਹੀਦਾ ਹੈ। ਅਸੀਂ ਸਿਰਫ ਇੰਨੀ ਕੁ ਮੰਗ ਕਰਦੇ ਹਾਂ, ਅਸੀਂ ਕੋਈ ਅੱਡ ਹੋਣ ਦੀ ਗੱਲ ਨਹੀਂ ਕਰਦੇ, ਅਸੀਂ ਹੋਰ ਕੋਈ ਗੱਲ ਨਹੀਂ ਕਰਦੇ। ਜਿਵੇਂ ਹੁਣ ਵੀ ਹੈ, ਜਿਵੇਂ ਡਰੱਗ ਦਾ ਰਾਜਸਥਾਨ ਦੇ ਵਿੱਚ ਹੋਰ ਹੈ, ਸਾਡੇ ਉਰੇ ਹੋਰ ਹੈ। ਅਸੀਂ ਹੋਰ ਕਈ ਆਪਣੇ ਰਿਲੀਜੀਅਸ ਮੁੱਦਿਆਂ ਤੇ, ਹੋਰ ਕਈ ਮੁੱਦਿਆਂ ਤੇ ਅਸੀਂ ਚਾਹੁੰਦੇ ਹਾਂ ਬਈ ਜਿਹੜਾ ਸਾਡਾ ਪੰਜਾਬ ਦਾ ਕਾਨੂੰਨ ਹੈ, ਸਾਨੂੰ ਅਧਿਕਾਰ ਮਿਲੇ ਕਿ ਅਸੀਂ ਆਪਣਾ ਕਾਨੂੰਨ ਆਪ ਬਣਾ ਸਕੀਏ, ਪਰ ਇਸ ਦੇਸ਼ ਦੇ ਵਿੱਚ ਰਹਿ ਕੇ ਹੀ, ਅੱਡ ਹੋ ਕੇ ਨਹੀਂ, ਡੈਮੋਕ੍ਰੈਟਿਕ ਵੇ ਨਾਲ।
ਜੀ।
ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਨੂੰ ਲੈ ਕੇ ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਉਹਨਾਂ ਨੇ ਕੋਈ ਇਹੋ ਜਿਹਾ ਆਫੈਂਸ ਨਹੀਂ ਕੀਤਾ, ਉਹਨਾਂ ਤੋਂ ਕੋਈ ਡਰੱਗ ਨਹੀਂ, ਕੋਈ ਐਮੂਨੇਸ਼ਨ ਨਹੀਂ, ਕੋਈ ਆਰਮ ਨਹੀਂ ਬਰਾਮਦ ਹੋਇਆ, ਕੋਈ ਉਹਨਾਂ ਦੇ ਕਿਸੇ ਦੇਸ਼ ਦੇ ਵਿੱਚ ਕੋਈ ਸੰਬੰਧ ਨਹੀਂ ਉਹਨਾਂ ਦੇ ਫੜੇ ਗਏ ਪੁਲਿਸ ਤੋਂ। ਉਹਨਾਂ ਨੂੰ ਸਿਰਫ ਇਸ ਗੱਲ ਕਰਕੇ ਅੰਦਰ ਕਰਨਾ ਕਿ ਉਹ ਪੰਜਾਬ ਦੀ ਜਵਾਨੀ ਚੋਂ ਨਸ਼ਾ ਕੱਢਣਾ ਚਾਹੁੰਦੇ ਸੀ ਤੇ ਉਸੇ ਗੱਲ ਕਰਕੇ ਐਨ ਐਸ ਏ ਲਾਉਣੀ, ਇਹ ਬਹੁਤ ਗਲਤ ਗੱਲ ਹੈ। ਐਨ ਐਸ ਏ ਹਟਾ ਕੇ ਉਹਨਾਂ ਨੂੰ ਛੇਤੀ ਤੋਂ ਛੇਤੀ ਰਿਲੀਜ਼ ਕਰਨਾ ਚਾਹੀਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।